ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਆਪਣੇ ਛੱਤ ਦੇ ਜਿਹੜੇ ਫਲਾਂ ਵਾਲੇ ਬੂਟੇ। ਤੇ ਇਹ ਤੁਸੀਂ ਦੇਖ ਲਓ, ਸਭ ਤੋਂ ਪਹਿਲਾਂ ਕਿੰਨੂ, ਕਿੰਨੇ ਜ਼ਿਆਦਾ ਆਪਣੇ ਫਰੂਟਿੰਗ ਲੱਗੀ ਹੋਈ ਆ ਕਿੰਨੂ ਨੂੰ। ਤੇ ਸੰਤਰੇ ਨਹੀਂ ਹਜੇ ਲੱਗੇ, ਕਿਉਂਕਿ ਇਸ ਵਾਰ ਨਾ ਮੇਰੇ ਕੋਲ ਕੇਅਰ ਹੀ ਨਹੀਂ ਹੋਈ ਅਸਲ 'ਚ ਬੂਟਿਆਂ ਦੀ, ਕਿਉਂਕਿ ਇਸ ਵਾਰ ਮੈਂ ਬੂਟੇ ਨਵੇਂ-ਨਵੇਂ ਲਗਾਏ ਸੀ, ਤਾਂ ਮੇਰੇ ਕੋਲ ਇੰਨਾ ਕੁ ਟਾਈਮ ਹੀ ਨਹੀਂ ਸੀ ਹੈਗਾ ਕਿ ਵੀ ਇਹਨਾਂ ਦੀ ਮੈਂ ਕੇਅਰ ਕਰ ਸਕਾਂ। ਮਸੀਂ ਮੇਰੇ ਕੋਲ ਬੂਟੇ ਲੱਗੇ ਹੀ ਸੀਗੇ, 70-80 ਬੂਟੇ ਮੈਂ ਲਗਾਏ ਸੀ ਫਲਾਂ ਵਾਲੇ। ਤਾਂ ਬਸ ਜੋ ਕੁਦਰਤ ਨੇ ਦੇਤਾ ਪੰਜ ਸੱਤ ਫਲ, ਓਨੇ ਕੁ ਆ। ਪਰ ਜਿਹੜੇ ਵੀ ਹੈਗੇ ਆ, ਉਹਨਾਂ ਦਾ ਤੁਸੀਂ ਰੰਗ ਦੇਖੋ ਕਿੰਨਾ ਸੋਹਣਾ ਆ। ਤੇ ਇਸ ਵਾਰ ਆਪਾਂ ਇਹਨਾਂ ਦੀ ਚੰਗੀ ਕੇਅਰ ਕਰਾਂਗੇ ਤੇ ਫਿਰ ਆਪਾਂ ਇਹਨਾਂ ਕੋਲ ਜਿਹੜਾ ਫਰੂਟਿੰਗ ਆਉਂਦੇ ਸਾਲ ਹੁਣ ਲਵਾਂਗੇ। ਬੇਰ ਲੱਗਿਆ ਆ ਥੋੜ੍ਹੇ ਕੁਛ, ਆਹ ਦੇਖ ਲਓ ਤੁਸੀਂ, ਇੱਧਰ ਬੇਰ ਲੱਗੇ ਹੋਏ। ਉਧਰਲੀ ਸਾਈਡ ਵੀ ਆ, ਕਾਫੀ ਬੇਰ ਆ, ਪਰ ਜਾਨਵਰ ਬਹੁਤ ਉੱਤੋਂ ਲਾਹ ਲੈਂਦੇ ਆ ਛੱਤ ਤੋਂ, ਤੇ ਆਪਾਂ ਕਦੀ ਨੈੱਟ ਵਗੈਰਾ ਵੀ ਨਹੀਂ ਪਾਈ ਹੈਗੀ ਵੀ ਚਲੋ ਪੰਛੀ ਹੀ ਖਾ ਲੈਣ, ਕਿਸੇ ਦੇ ਤਾਂ ਹਿੱਸੇ ਆ ਰਹੇ ਆ। ਇੱਧਰ ਮੈਂ ਤੁਹਾਨੂੰ ਦਿਖਾਉਣੀ ਔਲਿਆਂ ਦਾ ਬੂਟਾ, ਛੱਤ ਤੇ ਪਹੁੰਚ ਗਏ ਔਲੇ। ਆਹ ਦੇਖੋ ਤੁਸੀਂ, ਕਿੱਡੇ ਕਿੱਡੇ ਵੱਡੇ ਗੁੱਛੇ ਲੱਗੇ ਹੋਏ ਔਲਿਆਂ ਦੇ। ਇਹ ਵਾਲਾ ਜ਼ਮੀਨ ਤੇ ਲੱਗਾ ਹੋਇਆ ਬੂਟਾ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਔਲਿਆਂ ਦਾ, ਬਹੁਤ ਔਲਾ ਲੱਗਾ ਹੋਇਆ। ਬਾਕੀ ਇੱਧਰ ਤੁਸੀਂ ਹੋਰ ਫਲਾਂ ਵਾਲੇ ਬੂਟੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਕਿੰਨੂ ਸਭ ਤੋਂ ਜ਼ਿਆਦਾ ਲੱਗੇ ਹੋਏ ਆ ਮੇਰੇ ਕੋਲ ਛੱਤ ਤੇ, ਆਹ ਤੁਸੀਂ ਦੇਖ ਸਕਦੇ ਹੋ। ਇੱਧਰ ਕਿੱਡਾ ਕਿੱਡਾ ਵੱਡਾ ਫਲ ਆ, ਅੱਧਾ ਅੱਧਾ ਕਿਲੋ ਦਾ ਕਿੰਨੂ ਲੱਗਾ ਹੋਇਆ ਛੱਤ ਤੇ। ਜ਼ਮੀਨ ਤੇ ਬਹੁਤ ਘੱਟ ਆ ਇਸ ਵਾਰੀ ਫਲ, ਲੇਕਿਨ ਛੱਤ ਤੇ ਮੇਰੇ ਵਾਧੂ ਲੱਗੇ ਹੋਏ ਹਜੇ ਵੀ। ਨਵੀਂ ਜਿਹੜੀ ਆ ਹੋ ਗਈ ਇਹਨੂੰ ਸਟਾਰਟਿੰਗ ਕਿੰਨੂਆਂ ਨੂੰ, ਪੱਤੇ ਨਵੇਂ ਦੇਖੋ ਨਿਕਲਣੇ ਸਟਾਰਟ ਹੋ ਗਏ ਆ। ਕਿਉਂਕਿ ਹੁਣ ਪਹਿਲਾ ਫਲ ਜਿਹੜਾ ਹੁਣ ਲਗਭਗ ਲੱਥ ਜਾਣਾ ਵਾ 2 ਦਿਨ 4 ਦਿਨ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਜਿਹੜੀ ਇਹਨੇ ਨਵੇਂ ਪੱਤੇ ਕੱਢਣੇ ਉਹ ਸਟਾਰਟ ਕਰ ਦੇਣੇ ਆ, ਤੇ ਫਿਰ ਆਪਾਂ ਇਹਨੂੰ ਖਾਦ ਵਗੈਰਾ ਦੇਣੀ ਆ, ਤੇ ਉਹ ਵੀ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ ਅਮਰੂਦ, ਇਸ ਤਰ੍ਹਾਂ ਗੁੱਛਿਆਂ ਦੇ ਵਿੱਚ ਹੀ ਲੱਗੇ ਹੋਏ ਅਮਰੂਦ, ਬਹੁਤ ਅਮਰੂਦ ਲੱਗਾ ਹੋਇਆ। ਕੁਛ ਏਡੇ ਏਡੇ ਹੋ ਗਏ ਆ, ਕੁਛ ਹਜੇ ਵੀ ਫੁੱਲ ਹੀ ਆ। ਆਹ ਦੇਖੋ ਤੁਸੀਂ, ਇੱਧਰ ਫੁੱਲ ਲੱਗੇ ਹੋਏ ਆ। ਮਤਲਬ ਕਦੀ ਵੀ ਫਲ ਜਿਹੜਾ ਖਤਮ ਨਹੀਂ ਹੁੰਦਾ, ਇੱਕ ਖਤਮ ਹੁੰਦਾ ਦੂਜਾ ਸਟਾਰਟ ਹੋ ਜਾਂਦਾ, ਦੂਜਾ ਖਤਮ ਹੁੰਦਾ ਤੀਜਾ ਸਟਾਰਟ ਹੋ ਜਾਂਦਾ। ਇਸ ਤਰ੍ਹਾਂ ਮਤਲਬ ਸਰਕਲ ਜਿਹਾ ਆਪਣੇ ਚੱਲੀ ਜਾਂਦਾ। ਜਿਸ ਤਰ੍ਹਾਂ ਦੇਖੋ ਤੁਸੀਂ ਵੱਡੇ ਨਿੰਬੂ, ਇਹ ਆਪਾਂ ਹੁਣ ਵਰਤ ਰਹੇ ਆ, ਉਸ ਤੋਂ ਛੋਟੇ, ਉਸ ਤੋਂ ਛੋਟੇ, ਉਸ ਤੋਂ ਛੋਟੇ, ਫਿਰ ਫੁੱਲ। ਠੀਕ ਆ ਜੀ, ਇੱਦਾਂ ਇਹ ਸਰਕਲ ਜਿਹੜਾ ਨਾ ਚੱਲਦਾ ਰਹਿੰਦਾ ਆ। ਫਿਰ ਮਤਲਬ ਆਪਣੇ ਨੂੰ ਸਦਾ ਹੀ ਫਲ ਕੋਈ ਨਾ ਕੋਈ ਨਾ ਕੋਈ ਮਿਲ ਹੀ ਜਾਂਦਾ। ਜਿੱਦਾਂ ਖੇਤ 'ਚ ਜਾਂਦੇ ਆ ਤਾਂ ਉੱਥੋਂ ਆਪਾਂ ਨੂੰ ਕੁਛ ਨਾ ਕੁਛ ਲੱਭ ਜਾਂਦਾ। ਜਦੋਂ ਹੀ ਜਾਂਦੇ, ਕਦੀ ਬੇਰ, ਕਦੀ ਕਿੰਨੂ, ਕਦੀ ਅਮਰੂਦ, ਕਦੀ ਚੀਕੂ, ਜਾਮਨੂ, ਮਤਲਬ ਸਾਰੇ ਹੀ ਫਲ ਹੈਗੇ ਆ। ਤੇ ਹਰ ਮੌਸਮ 'ਚ ਆਪਾਂ ਨੂੰ ਕੋਈ ਨਾ ਕੋਈ ਫਲ ਜਿਹੜਾ ਉਹ ਮਿਲਦਾ ਰਹਿੰਦਾ। ਤੇ ਤੁਸੀਂ ਵੀ ਚਾਹੋ ਤਾਂ ਫਲਾਂ ਵਾਲੇ ਬੂਟੇ ਲਗਾ ਸਕਦੇ ਹੋ, ਪਰ ਹੁਣ 1-1.5 ਮਹੀਨਾ ਹਜੇ ਠਹਿਰ ਜਾਓ, ਕਿਉਂਕਿ ਹਜੇ ਮੌਸਮ ਹੁਣ ਠੰਡ ਪੈਣ ਲੱਗ ਜਾਣੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਤਾਂ ਫਿਰ ਜਿਹੜਾ ਫਲ ਵਾ, ਫਲਾਂ ਵਾਲੇ ਬੂਟੇ ਗਰੋਥ ਨਹੀਂ ਫੜਦੇ ਹੈਗੇ, ਤੇ ਫਿਰ ਕਈ ਵਾਰੀ ਆਪਣਾ ਮਨ ਦੁਖੀ ਹੋ ਜਾਂਦਾ। ਕਈ ਵਾਰੀ ਫਿਰ ਆਪਾਂ ਲਗਾਉਣੋਂ ਹੀ ਹਟ ਜਾਂਦੇ ਇਹ ਸੋਚ ਕੇ ਵੀ ਆਪਣੇ ਕੋਲ ਹੋਣੇ ਨਹੀਂ ਹੈਗੇ। ਇੱਦਾਂ ਨਹੀਂ ਹੈਗੀ, ਹਰ ਇੱਕ ਚੀਜ਼ ਦਾ ਇੱਕ ਮੌਸਮ ਹੁੰਦਾ ਆ। ਤੁਸੀਂ ਫਰਵਰੀ ਦੇ ਵਿੱਚ ਫਲਾਂ ਵਾਲੇ ਬੂਟੇ ਲਾ ਦਿਓ, ਜਦੋਂ ਮਰਜ਼ੀ ਲਗਾ ਦਿਓ। ਫਰਵਰੀ ਦੇ ਵਿੱਚ ਕੋਈ ਵੀ ਫਲ ਵਾਲਾ ਬੂਟਾ ਲਗਾਉਣਾ ਫਰਵਰੀ 'ਚ, ਉੱਧਰੋਂ ਫਿਰ ਤੁਸੀਂ ਲਗਾਓ ਜੁਲਾਈ 'ਚ। ਇਹਨਾਂ ਮੌਸਮਾਂ ਦੇ ਵਿੱਚ ਤੁਸੀਂ ਬੂਟੇ ਲਗਾਓ, ਚਾਹੇ ਕੋਈ ਵੀ ਲਗਾ ਦਿਓ, ਤੁਹਾਡਾ ਵਧੀਆ ਚੱਲੂਗਾ। ਇਹ ਵੀ ਕੋਈ ਵਾਟਰ ਐਪਲ ਦਾ ਬੂਟਾ ਆ, ਪਰ ਮੈਂ ਨਾ ਇਹ ਜ਼ਮੀਨ 'ਤੇ ਲਗਾ ਦੇਣਾ ਆ। ਕਾਫੀ ਵੱਡਾ ਹੋ ਚੁੱਕਾ ਹੁਣ, ਸਾਲ ਡੇਢ ਸਾਲ ਦਾ ਹੋ ਗਿਆ ਆ। ਤੇ ਪਹਿਲਾਂ ਮੇਰੇ ਨਾ ਚੱਲਦੇ ਨਹੀਂ ਸੀ ਬੂਟੇ, ਖੇਤ 'ਚ ਮੈਂ ਲਗਾਏ ਪਹਿਲਾਂ ਵੀ ਇੱਕ ਦੋ ਵਾਰੀ, ਪਰ ਖਰਾਬ ਹੋ ਗਏ ਸੀ। ਫਿਰ ਮੈਂ ਇਸ ਵਾਰ ਗਮਲੇ 'ਚ ਹੀ ਲਗਾ ਤਾ ਤੇ ਗਮਲੇ 'ਚ ਇਹਨੂੰ ਮੈਂ ਹੁਣ 2 ਸਾਲ ਦਾ ਕਰੂੰਗੀ, ਕਿਉਂਕਿ ਗਮਲੇ 'ਚ ਨਾ ਕੇਅਰ ਜ਼ਿਆਦਾ ਹੋ ਜਾਂਦੀ ਆ, ਕਿ ਛੱਤ 'ਤੇ ਆਪਾਂ ਡੇਲੀ ਆਉਣਾ ਹੁੰਦਾ, ਤੇ ਇਸ ਕਰਕੇ ਫਿਰ ਮੈਂ ਇਹਨੂੰ ਇੱਥੇ ਲਗਾ ਲਿਆ। ਤੇ ਹੁਣ ਬਸ ਇਹਨੂੰ ਆਪਾਂ ਜਿਹੜਾ ਬਾਹਰ ਛੱਤ ਲਗਾ ਦੇਣਾ ਜ਼ਮੀਨ 'ਤੇ। ਜਦੋਂ ਫਰਵਰੀ ਸਟਾਰਟਿੰਗ ਹੋ ਗਈ ਨਾ, ਉਦੋਂ ਮੈਂ ਬਾਹਰ ਲਗਾ ਆਉਣਾ। ਇੱਕ ਵਾਰੀ ਇੱਧਰ ਪੂਰਾ ਓਵਰਵਿਊ ਮੈਂ ਤੁਹਾਨੂੰ ਦਿਖਾ ਦਿੰਦੀ ਦੁਬਾਰ ਤੋਂ। ਠੀਕ ਆ ਜੀ, ਕਾਫੀ ਦਿਨ ਹੋ ਗਏ ਸੀ ਆਪਾਂ ਓਵਰਵਿਊ ਨਹੀਂ ਸੀ ਦਿੱਤਾ ਬੂਟਿਆਂ ਦਾ। ਇੱਧਰ ਨੂੰ ਪੂਰੀ ਲਾਈਨ ਲੱਗੀ ਹੋਈ ਆ ਜੀ, ਕਾਫੀ ਦੂਰ ਤੱਕ ਗਲੀ ਪੂਰੀ, ਮਤਲਬ ਕਿ ਫਲਾਂ ਵਾਲੇ ਬੂਟਿਆਂ ਦੀ ਆ। ਠੀਕ ਆ ਜੀ, ਜੇ ਇਹਦੀ ਕੇਅਰ ਦੀ ਵੀਡੀਓ ਤੁਸੀਂ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਨਾ ਕਿ ਮੈਂ ਆਰਗੈਨਿਕ ਦੇ ਵਿੱਚ ਇਹਨੂੰ ਕਿਹੜੀ ਕਿਹੜੀ ਖਾਦ ਪਾਉਂਦੀ ਆ, ਤਾਂ ਮੈਨੂੰ ਕਮੈਂਟ ਕਰਿਓ, ਉਹ 'ਤੇ ਆਪਾਂ ਵੀਡੀਓ ਤੁਹਾਨੂੰ ਬਣਾ ਦੇਵਾਂਗੇ। ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ। ਇਹ ਆਪਣਾ ਹੈਗਾ ਜੀ ਖੇਤ ਵਾਲਾ ਸੰਤਰੇ ਦਾ ਬੂਟਾ। ਤੁਸੀਂ ਇਹਨੂੰ ਫਲ ਦੇਖ ਲਓ ਲੱਗਾ ਹੋਇਆ, ਜਿਹੜਾ ਖੇਤ ਦੇ ਵਿੱਚ ਆ। ਇੰਨਾ ਫਲ ਆਪਣਾ ਖੇਤ ਵਿੱਚ ਲੱਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਖੇਤ ਵਾਲਾ ਤੇ ਛੱਤ ਵਾਲਾ ਆਪਣਾ ਸੰਤਰੇ ਦਾ ਬੂਟਾ ਦਿਖਾਉਂਗੀ। ਤੁਸੀਂ ਦੇਖ ਕੇ ਦੱਸਿਓ ਕਿ ਫਲ ਕਿਹਨੂੰ ਜ਼ਿਆਦਾ। ਇਹ ਹੈਗਾ ਜੀ ਖੇਤ ਦੇ ਵਿੱਚ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ ਜ਼ਮੀਨ ਤੇ ਲੱਗਾ ਹੋਇਆ। ਇਹ ਸੰਤਰੇ ਦਾ ਬੂਟਾ ਆ ਖੇਤ ਦੇ ਵਿੱਚ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਹੁਣ ਸਿੱਧੇ ਛੱਤ ਦੇ ਉੱਤੇ, ਜਿਹੜਾ ਕਿ ਗਮਲੇ ਦੇ ਵਿੱਚ ਲੱਗਾ ਹੋਇਆ, ਤੇ ਉਹਦਾ ਵੀ ਆਪਾਂ ਤੁਹਾਨੂੰ ਫਲ ਦਿਖਾਉਂਦੇ ਆ। ਇੱਕ ਫਲ ਪਹਿਲਾਂ ਆਪਾਂ ਇੱਥੋਂ ਤੋੜ ਲਈਏ, ਕਿਉਂਕਿ ਹਜੇ ਤੱਕ ਇਹਦਾ ਟੇਸਟ ਨਹੀਂ ਕੀਤਾ ਅਸੀਂ ਵੀ। ਆ ਤੋੜ ਲਿਆ ਇੱਕ। ਇਹ ਸੰਤਰਾ ਆ ਜੀ, ਕਿੰਨੂ ਨਹੀਂ ਹੈਗਾ, ਸੰਤਰਾ ਵਾ।